Rahul.
ਹਾਏ, ਆ ਗਿਆ ਮੇਰੀ ਚੁਸਕੀ ਦਾ ਫੋਨ। ਹੈਲੋ।
ਹੈਲੋ, ਕੀ ਹਾਲ ਆ ਮੇਰੇ ਲੋਲੀਪੌਪ?
ਠੀਕ ਆ ਚੁਸਕੀ, ਕੀ ਕਰਦੀ ਸੀ?
ਕੁਛ ਨੀ, ਤੈਨੂੰ ਯਾਦ ਕਰਦੀ ਸੀ।
ਹਾਏ ਹਾਏ ਮੇਰੀ ਟੋਜੋ।
ਹਾਂ, ਕੀ ਕਰਦੀ ਸੀ?
ਕਰਦੀ ਸੀ।
ਹਾਂ, ਉਹ ਮਤਲਬ ਕਹਿਣ ਦਾ ਭਾਵ ਕਰਦੇ ਸੀ।
ਅੱਛਾ, ਮੈਂ ਤਾਂ ਨਵੀਂ ਮਸ਼ੀਨ ਲਿਆਂਦੀ ਆ ਕਿਰਪਾਨ ਵੱਡੀ ਇੰਜਨ ਵਾਲੀ।
ਅੱਛਾ।
ਮੈਂ ਤਾਂ ਉਹਦੀ ਸਰਵਿਸ ਕਰਦਾ ਸੀ।
ਇਹ ਕਿਉਂ ਝੂਠ ਬੋਲੀ ਜਾਂਦਾ ਭੁੱਲੜਿਆ? ਬੈਠਾ ਤਾਂ ਤੂੰ ਡੇਕ ਤੇ ਐ, ਜਿਹੜੀ ਡੇਕ ਤੋਂ ਮੈਂ ਲਾਂਗੀ ਤੋੜਨ ਆਈ ਐ।
ਉਹ ਬੈਠਾ ਡੇਕ ਤੇ, ਉਹ ਮਸ਼ੀਨ ਦੀ ਸਰਵਿਸ ਕਰਦਾ ਸੀ ਮੈਂ ਤਾਂ।
ਦੇਖੀ ਕਿਤੇ ਭੁੰਨ ਲਿਆ, ਡੇਕ ਤੋਂ ਬੈਠਾ ਬੈਠਾ ਥੱਲੇ ਨਾ ਡਿੱਗ ਵੀ, ਲੱਤ ਚੜਾ ਲੇਗਾ ਹੋਰ। ਆਹੋ।
ਨਹੀਂ ਟੁੱਟਦੀ ਲੱਤ ਮੇਰੀ ਚੁਸਕੀ।
ਠੀਕ ਹੈ, ਤੇ ਮੈਂ ਐਂ ਕਹਿੰਦੀ ਸੀ, ਦੇਖੀ ਮੇਰੇ ਨਾਲ ਦੀਆਂ ਛੂਟ ਲਿਆਂਗਾ, ਮੈਨੂੰ ਵੀ ਦਵਾ ਦੇ।
ਹਾਂ, ਮੇਰੇ ਆਪ ਦੇ ਪੈਂਟ ਸ਼ਰਟਾਂ ਨੂੰ ਪੈਸੇ ਨਹੀਂ ਜੁੜਦੇ, ਭਾਲਦੀ ਆ ਸੂਟ ਮੈਥੋਂ।
ਤੇ ਗੱਲਾਂ ਤੂੰ ਵੱਡੀਆਂ ਵੱਡੀਆਂ ਕਰਦਾ।
ਗੱਲਾਂ ਤਾਂ ਫਿਰ ਵੱਡੀਆਂ ਕਰਨੀਆਂ ਪੈਂਦੀਆਂ ਨੇ।
ਮੈਂ ਨਹੀਂ ਕਿ ਮੈਨੂੰ ਨਹੀਂ ਪਤਾ, ਮੈਂ ਤਾਂ ਛੂਟ ਦਵਾ ਕੇ ਲਿਆ।
ਚੱਲ ਸੂਟ ਦਵਾ ਦੂੰਗਾ ਤੈਨੂੰ।
ਹਾਂ, ਤੇ ਐਂ ਕਰੀ, ਸਾਡੇ ਕਣਕ ਵੀ ਮੁੱਟ ਗਈ, ਦੇਖੀ ਲੈ ਗੱਟਾ ਇੱਕ ਕਣਕ ਦੇ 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 ਹਾਦੇ ਹਾਦੇ।
ਹਾਂ, ਤੂੰ ਕਣਕ ਦੀ ਕੀ ਗੱਲ ਕਰਦੀ ਆ, ਮੈਂ ਤਾਂ ਸੋਦੇ ਟਰਾਲੀ ਤੂੜੀ ਵਾਲੀ ਲਾਜਮੀ ਨਾਲ।
ਯਾ ਪਤਾ ਹੀ ਆ ਮੈਨੂੰ ਤੇਰੇ ਫੋਕਰਿਆ। ਚੱਲ ਮੈਂ ਆਉਂਗੀ ਹੱਥ ਨੇ ਹੈ, ਮੈਨੂੰ ਗੱਟਾ ਚੁਕਾ ਦੀ।
ਚੰਗਾ ਚੰਗਾ, ਆ ਜੀ।
ਹਾਂ, ਲੈ ਫਿਰ ਲਵ you ਹੈ।
ਲਵ you to ਮੇਰੀ ਚੁਸਕੀ, ਲਵ you to.
ਯਾ
ਹਾਂ,
ਉਹ ਆਏ ਨਹੀਂ ਕਹਿੰਦੇ ਹੁੰਦੇ, ਤੂੰ ਅੱਗੋਂ ਮੈਨੂੰ ਫਲੈਂਕ ਕਿੱਛ ਦੇ।
ਫਲਾਈਂਗ ਕਿਸ ਆਏ ਆ ਲੈ ਚੱਕ।
ਯਾਹੋ। ਚੰਗਾ, ਸਤਿ ਸ੍ਰੀ ਅਕਾਲ ਜੀ।
ਚੰਗਾ, ਸਤਿ ਸ੍ਰੀ ਅਕਾਲ ਪੁੱਤ।
ਠੀਕ ਹੈ।
ਉਹ ਮੇਰਾ ਸਾਲਾ ਉਹ ਟੱਪ ਗਿਆ। ਉਹਦੇ ਕੰਨ ਤੇ ਮਾਰ ਓਏ, ਉਹ ਜਾਂਦਾ, ਉਹਦੇ ਮਾਰ ਓਏ, ਉਹਦੇ ਮਾਰ, ਉਹਦੇ ਮਾਰ ਚੱਟੜਾਂ ਦੇ ਪਾਸੇ ਹੋ ਜਾ। ਉਹ ਵੜ ਦੇਣਾ ਯਾਰ, ਉਹ ਫਿਰਦਾ, ਉਹ ਮਾਰ ਬੱਖੀਆਂ 'ਚ ਮਾਰ, ਉਹਦੇ ਪਾਸੇ ਹੋ ਜਾ, ਪਾਸੇ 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 ਪਾਸੇ, ਉਹ ਪਾਸੇ ਰਹਿ ਓਏ, ਉਹਨੇ ਮਾਰਨਾ ਯਾਰ, ਉਹ ਟੱਪ ਗਿਆ ਯਾਰ। ਉਹ ਬੱਸ ਬੱਸ ਬੱਸ, ਇੱਧਰ ਹੋ ਜਾ ਓਏ, ਓਏ ਇੱਧਰ, ਓਏ ਇੱਧਰ। ਉਹ ਦੇਖੀ ਯਾਰ ਕੀ ਕਰੀ ਜਾਂਦਾ ਯਾਰ, ਕਮਾਲ। ਉਹ ਇੱਧਰ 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 ਆ, ਇੱਧਰ ਓਏ।
ਆ ਗਈ ਰੀਟੀ, ਆ ਗਈ ਓਏ, ਆ ਗਈ ਓਏ। ਚੱਲ ਕੱਟਤੀ, ਕੋਈ ਨਹੀਂ, ਟੋਬੇ ਚ ਡਬੋ ਡਬੋ ਕੁੱਟੂ, ਐਵੇਂ ਨਹੀਂ ਮੈਨੂੰ ਲੁੱਡੋ ਵਾਲਾ ਕਿੰਗ ਕਹਿੰਦੇ। ਚੱਲ ਏ ਆ ਕੱਟਤੀ, ਆ ਚੱਕ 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 ਚੱਕ।
ਖੜ ਕੇ ਦੇਖ ਜਮਾਨਾ, ਬਾਬੇ ਭੰਗੜਾ ਪਾਉਂਦੇ ਨੇ।
ਉਹ ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰਾਂ 'ਚ ਕੀ ਰੱਖਿਆ।
ਊਂ ਤਾਂ ਯਾਰ ਮਾਲਕ ਦੀ ਤਾਂ ਹੋ ਗਈ ਮਿਹਰ ਕੀਚਰਾ, ਕੋਠੀ ਵੀ ਬਣਾ ਲਈ ਆਪਾਂ, ਆ ਮਿਲਖਾ ਵੀ ਲੱਗ ਗਿਆ। ਵੇਖ ਮੇਰਾ ਸਿਆਣਾ ਪੁੱਤ ਪੈ ਪੂਰਾ ਕੰਮ 'ਚ ਮਗਿਆ ਪਿਆ ਤੇ ਚਿੜਾ ਵੀ ਆਪਣਾ ਪੂਰਾ ਸੈੱਟ ਨੂੰ ਬਾਹੀ ਦਾ ਕਰਾ ਦਾ ਬਾਹ ਲਿਆ ਆਪਾਂ 70 80 ਕਿੱਲੇ ਕੀ। ਤੇ ਛੋਟਾ ਛੋਰ ਵੀ ਮੇਰਾ ਸਿਆਣਾ ਗਾ ਤੇ ਉਹਦਾ ਕਰਾਂ ਕੰਮ।
ਬਾਪੂ ਬਾਪੂ ਆ ਮੋਬਾਈਲ ਤੇ।
ਤੇ ਮੈਂ ਇਹ ਸੋਚਦਾ ਸੀ ਯਾਰ ਮੈਂ ਵਿਆਹ ਕਰਾਣਾ ਦੂਜਾ ਨਾ, ਊਂ ਤਾਂ ਯਾਰ ਜਵਾਨ ਪਿਆ ਮੈਂ ਹਜੇ।
ਹੈਂ, ਮੈਂ ਗੱਲ ਹੀ ਕੋਈ ਨਹੀਂ, ਮਰਦ ਤੇ ਘੋੜਾ ਕਦੇ ਬੁੜੇ ਨਹੀਂ ਹੁੰਦੇ, ਗੱਲ ਤਾਂ ਕੀ ਕਰਦਾ।
ਉਹ ਭੂਲ
ਚੱਲ ਪੈ ਜਾ, ਨਜ਼ਾਰੇ ਲੈ, ਵਾਧੂ ਸਰਦਾਰ ਖੁੱਲੇ ਆ, ਤੇ ਆਟਾ ਘਰੇ ਮੁੱਕਿਆ ਬਸ ਸਾਲੇ ਸਰਦਾਰੀ ਦੇ।
ਨਾ ਕੀ ਕੀਚਰਾ
ਪੈ ਜਾ, ਕਰਦੇ ਆ ਕੋਈ ਰਾਮ ਬਣਾ ਵੀ। ਤੇ ਅੱਜ ਨਾ ਮੈਂ ਚੰਡੀਗੜ੍ਹ ਜਾ ਕੇ ਆਵਾਂ ਪਹਿਲਾਂ ਤਾਂ। ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ। ਕਿਹੜਾ ਆ ਗਿਆ ਇਸ ਵੇਲੇ? ਉਹ ਚੜਿਆ ਓਏ, ਉਹ ਚੜਿਆ। ਮੇਰੇ ਸਾਲੜੇ ਨਾ ਇੱਕ ਤਾਂ ਇਹਨਾਂ ਦੀਆਂ ਨਾ ਢੀਕੜੀਆਂ ਜਿਹੀਆਂ ਨਾ ਮੇਰੇ ਸਾਲਿਆਂ ਦੀਆਂ ਭੰਨਣ ਵਾਲੀਆਂ ਹੈ ਨੀ। ਓਏ ਕੁੱਤਿਆ ਜਾਣ ਦਿਆ ਹੈ, ਦੇਖ ਇੱਕ ਮਿੰਟ, ਇਹਦਾ ਕੋਲੇ ਜਾ ਕੇ ਟਿਕਾ ਕਰਨ ਦੇ ਪਹਿਲਾਂ ਤਾਂ ਮੇਰੇ ਸਾਲੇ ਦਾ।
ਆਏ ਓਏ ਮਾਰਤਾ ਓਏ।
ਤੇ ਕੁੱਤਿਆ ਤੈਨੂੰ ਮੈਂ ਤਿੰਨ ਬੋਲ ਮਾਰਤੇ, ਬਾਰੀ ਖੜਕੀ ਜਾਂਦੀ ਤੇਰੀ ਮਾਂ।
ਤੇ ਨਾ ਤੇ ਤੂੰ ਪੁਣਗਾ ਕਰਦਾ ਸੀ ਉੱਥੇ ਪਿਆ।
ਹੁਣ ਬੁੜੇ ਨੂੰ ਮਾਰ ਦੋ ਕੰਜਰ ਦਿਓ, ਜਾਂ ਬਾਹਰ ਖੋਲ, ਹਜੇ ਨਾ ਖੋਲੀ, ਬੇਇੱਜ਼ਤੀ ਨਾ ਕਰਾ ਦੀ, ਨਾਲੇ ਅਗਲਾ ਆਖੂ ਉਹਦੇ ਪਿਓ ਦੀ ਇੱਜ਼ਤ ਨਹੀਂ ਕਰਦੇ ਕੰਜਰਾ।
ਮਾਰ ਦੋ ਤੈਨੂੰ ਨਾਲੇ। ਨਹੀਂ ਨਹੀਂ,
ਤੇ ਬਾਹਰ ਖੋਲੀ ਚ ਜਾ ਕੇ। ਆਹੋ ਖੜ ਜੀ ਖੜ ਜੀ, ਮੈਨੂੰ ਮੰਜੇ ਤੇ ਪਾਈ ਜਾਣ ਦੇ। ਹੈਲੋ, ਗੱਲ ਵੱਡੀ ਰੱਖੀ, ਵੱਡੀ ਗੱਲ ਰੱਖੀ। ਹਾਂ
ਆ ਮੋਬਾਈਲ ਤੇ।
ਉਹ ਕੀਚਰਾ ਉਹ ਕਰੀਏ ਕੇ
ਓ
ਉਹ ਕੀ ਬਣਾਈ ਜਾਂਦਾ ਕੀਚਰਾ?
ਆਇਆ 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 ਬੋਖਰਾ, ਅੱਜ ਕਿਵੇਂ ਆ ਗਿਆ?
ਕੋਠੀ ਕੁੱਠੀ ਤਾਂ ਕੋਈ ਬੈਠਾ ਮੇਰੇ ਸਾਲੇ ਬਲੈਕ ਬਲੂਕ ਤਾਂ ਨਹੀਂ ਕਰਦੇ ਕਿਤੇ ਇਹ। ਓ ਹੋਰ ਫਿਰ ਕੀਚਰਾ?
ਠੀਕ ਆ ਠੀਕ ਆ, ਕੀ ਹਾਲ ਹੈ?
ਉਹ ਵਧੀਆ, ਹੋਰ ਠੀਕ ਆ ਜਵਾਕ ਜੱਲੇ?
ਹਾਂ ਬਾਇਆ ਬਾਇਆ ਬਾਇਆ।
ਹੋਰ ਫਿਰ ਠੀਕ ਆ?
ਹਾਂ ਹਾਂ ਵਧੀਆ, ਤੂੰ ਸੁਣਾ?
ਲੱਗੇ ਪਏ ਜਵਾਕ ਜੱਲੇ ਕੰਮ ਧੰਦੇ ਹੈ?
ਹਾਂ ਇਹ ਦਿੱਲੀ ਇਹਨੂੰ ਕਰਾਤਾ, ਫਿਰ ਦਫ਼ਤਰ ਦਫ਼ਤਰ ਖੜਾਤਾ, ਤੈਨੂੰ ਪਤਾ ਤਕੜਾ ਕੰਮ ਕਰਾਇਆ।
ਉਹ ਵਧੀਆ ਕੰਮ ਆ।
ਇਹ ਮੋਬਾਈਲ ਤੇ ਫਿਰ ਤੈਨੂੰ ਪਤਾ ਕੋਈ ਚੱਲਦਾ ਭਾਈ ਇਹਨਾਂ ਦਾ।
ਸਾਲਾ ਤੂੰ ਬੈਂਕ ਦੀ ਕਿਸ਼ਤ ਤਾਂ ਭਰੀ ਨਹੀਂ ਜਾਂਦੀ।
ਕੀ ਕਹਿਣਾ?
ਉਹ ਕੁਛ ਨਹੀਂ, ਮੈਂ ਤਾਂ ਉਹ ਗੱਲ ਕਰਦਾ ਸੀਗਾ ਸਵਾਇਕ ਮੈਂ।
ਅੱਛਾ ਅੱਛਾ ਅੱਛਾ, ਹੋਰ ਚਾਹ ਪਾਣੀ ਤਾਂ ਪੀ ਕੇ ਆਇਆ ਹੋਏਗਾ ਘਰੋਂ?
ਹੋਰ ਠੀਕ ਆ? ਚਾਹ ਤਾਂ ਪੀ ਕੇ ਆਏਂਗੇ।
ਆਹੋ, ਤੈਨੂੰ ਕੌਣ ਮਤਰਾ ਵਾਲਾ ਪਿਆਉਂਦਾ। ਚੱਲ ਹੋਰ ਪਰਿਵਾਰ ਦੀ ਗੱਲ ਸੁਣਾ, ਰਾਜੀ ਖੁਸ਼ੀ?
ਉਹ ਵਧੀਆ ਵਧੀਆ, ਠੀਕ ਠਾਕ, ਤੂੰ ਦੱਸ ਆਪਣੇ।
ਕੱਪੜੇ ਬੜੇ ਖਿੱਚੇ, ਕਿੱਥੋਂ ਲਿਆ?
ਕੱਪੜੇ ਤਾਂ ਫਿਰ ਤੈਨੂੰ ਪਤਾ ਯਾਰ ਟੀਚਰਾ, ਕੱਪੜੇ ਤਾਂ ਆਪਣਾ ਸ਼ੋਰੂਮ ਆਪਣਾ ਦਿੱਲੀ, ਮੁੰਡਾ ਨੇ ਖੋਲ ਰੱਖਿਆ ਸ਼ੋਰੂਮ ਦਿੱਲੀ।
ਹਾਂ ਹਾਂ,
ਇੱਕ ਪਟਿਆਲੇ ਕੰਮ ਕਰਦਾ ਮੁੰਡਾ ਕੱਪੜਿਆਂ ਦਾ।
ਆਹੋ ਮੈਨੂੰ ਪਤਾ, ਉੱਥੇ ਰਕਸ਼ਾ ਚਲਾਉਂਦਾ ਪਟਿਆਲੇ।
ਉਹ ਹਾਂ ਹਾਂ, ਉਹ ਕਿੱਥੇ ਆ ਰਕਸ਼ਾ ਕਿੱਥੇ ਚਲਾਉਂਦਾ ਯਾਰ ਉਹ?
ਹੋਰ
ਤਾਂ ਪਟਿਆਲੇ ਲੱਗਿਆ ਬੈਂਕ 'ਚ ਇੱਕ ਤਾਂ,
ਹਾਂ, ਚਪੜਾਸੀ ਲੱਗਿਆ ਜਿਹੜਾ ਹਨਾ।
ਇੱਕ ਕੱਪੜਿਆਂ ਦਾ ਕੰਮ ਕਰਦਾਗਾ ਉੱਥੇ ਸ਼ੋਰੂਮ ਆ ਵੱਡਾ।
ਆਹੋ ਪੋਚੇ ਲਾਉਂਦਾ, ਪਤਾ ਹੀ ਆ ਮੈਨੂੰ।
ਹਾਂ,
ਵੱਡੇ ਵੱਡੇ ਬਣੇ ਫਿਰਦੇ ਉਹ ਤੇ
ਤੇ ਤੇਰਾ ਛੋਰ ਜਿਹਾ ਕੱਲ ਹੁਣ ਕੁੱਟੀ ਜਾਂਦੇ ਸੀ ਉੱਥੇ, ਉਹ ਕੁੜੀ ਕਾੜੀ ਛੇੜਤੀ ਉਹਨੇ ਕੱਲ, ਮੈਂ ਸੁਣਿਆ ਛਡਾਇਆ ਉਹਨੂੰ।
ਕਿਹੜੇ ਨੇ?
ਚਿੜਾ ਚਿੜਾ ਜਿਹੜਾ ਉਹ ਬਾਂਦਰ ਜਿਹਾ ਜਿਹੜਾ ਤੁਹਾਡਾ ਚਿੜਾ ਚਿੜਾ।
ਅੱਛਾ ਨਾ ਯਾਰ, ਮੈਨੂੰ ਤਾਂ ਗੱਲ ਹੀ ਨਹੀਂ ਪਤਾ।
ਹੋਰ ਪੁੱਛ ਕੇ ਤਾਂ ਦੇਖ ਉਹਨੂੰ।
ਅੱਛਾ ਜੀ, ਨਾ ਨਾ, ਅਸੀਂ ਸਾਡੇ ਖਾਨਦਾਨੀ ਸਰਦਾਰ ਆ, ਸਾਡੇ ਕਣੀ ਕਿਹੜਾ ਝਾਕ ਜੂ।
ਹੋਰ ਮਾਸਾ ਛਡਾਇਆ। ਇਹ ਖਾਨਦਾਨ ਪਹਿਲਾਂ ਸੱਪ ਤੇ ਤੈਨੂੰ ਕੁੱਟਿਆ।
ਹਾਂ ਮੈਂ ਹੁਣੀ ਸੱਦ ਲੈਣਾ। ਉਰੇ ਆ ਚੜਿਆ ਓਏ।
ਚੜਿਆ ਓਏ।
ਅੱਜ ਯਾਰ ਜਿਹੜਾ ਉਹਦੇ ਰੁਪਈਏ ਦੇਣੇ ਆ।
ਓਏ ਮਰ ਜਾ ਪਹਿਲਾਂ ਇੱਥੇ ਬਾਈ, ਆ ਕੰਜਰਾ ਗੱਲ ਸੁਣ ਲੈ ਮੇਰੀ, ਮੇਰਾ ਬਲੱਡ ਵਧਿਆ ਪਿਆ। ਓਏ ਡਿਕਰੀ ਚ ਕੀ ਕਰੀ ਜਾਂਦਾ?
ਓਏ ਜਿਹੜੀ ਖਸਮਾ 100 ਕਿੱਲੇ ਦੀ ਕਣਕ ਸਿੱਟੀ ਆੜਤਗੇ ਦੇ।
ਹਾਂ।
ਓਏ ਉਹ ਪੈਸੇ ਪਾਤੇ ਉਹਨੇ, ਮੈਨੂੰ ਲੱਗਦਾ ਉਹ ਚੈੱਕ ਕਰਦਾ ਸੀ।
ਕਿੰਨੇ ਆ ਗਏ?
ਆ ਗਿਆ ਕਰੋੜ ਰੁਪਈਆ ਆ ਗਿਆ।
ਕਰੋੜ ਰੁਪਈਆ?
ਹਾਂ।
ਅੱਛਾ, ਆਪਾਂ ਆਪਣੇ ਕੋਲ ਬਾਹਰ ਖੁੱਲਾ ਨਾ।
ਸਾਲੇ ਬੜਾਈਆਂ ਮਾਰੀ ਜਾਂਦੇ ਆੜਤੀ ਕੱਲ ਮੇਰੇ ਕੋਲ ਰੋਕੇ ਗਿਆ ਗਾ।
ਪਰ ਉਹ ਸੱਚ ਉਹਦੇ ਜਿਹੜਾ
ਹਾਂ, ਕੀ ਕਹਿਣਾ ਪੋਖਰਾ?
ਉਹ ਕੁਛ ਨਹੀਂ ਮੈਂ ਚੜਿਆ ਤੋ ਆ ਚੜਾ ਹੀ ਤੇਰਾ ਮੁੰਡਾ ਕੱਲ ਕੁੱਟਿਆ ਇਹਨੂੰ ਕੱਲ ਮਸਾਂ ਛੜਾਇਆ ਇਹਨੂੰ।
ਅੱਛਾ ਨਹੀਂ ਗੱਲ ਸੁਣ ਮੇਰੀ, ਆਪਾਂ ਤਾਂ ਡੀਕਰੀ ਫੋਨ ਜੇਬ ਚ ਪਾਉਦੀ ਤੂੰ ਪਾਉਣਾ ਕਿੰਨਾ ਓਏ?
ਉਹ ਮੈਨੂੰ ਮੈਂ ਉਹਦਾ ਸਾਹਿਬ ਚੱਲ ਪਾ।
ਹਾਂ ਹੁਣ ਮੈਨੂੰ ਐ ਦੱਸ, ਆ ਤੇਰਾ ਤਾਂ ਪੋਖਰ ਲਾਂਭਾ ਦੇਈ ਜਾਂਦਾ ਮੈਨੂੰ ਹੁਣ।
ਹਾਂ ਬਾਪੂ। ਹਾਂ, ਕਹਿੰਦਾ ਇਹ
ਇਹ ਮੈਨੂੰ ਕਹਿੰਦਾ ਕਿ ਵੀ ਕੋਈ ਕੁੜੀ ਕਤਰੀ ਕੋਈ ਛੇੜਤੀ ਤੂੰ ਕੱਲ।
ਕਿਹੜਾ ਕੰਜਰ ਕਹਿੰਦਾਗਾ?
ਆਹ ਕੰਜਰ ਕਹਿੰਦਾ।
ਇਹ ਤਾਂ ਗੱਪ ਮਾਰਦਾ ਯਾਰ, 150
ਉਹ ਕੱਲ ਤੂੰ
ਹਾਂ ਆਹੋ, ਉਹ ਤਾਂ ਮੈਨੂੰ ਪਤਾ ਹੀ ਹੈ, ਚੌਰਾ ਕਲੇਸ਼ ਪਵਾਉਂਦਾ ਜਾਣ ਕੇ, ਚੜਾਈ ਨਹੀਂ ਜਰੀ ਦੀ ਆਪਣੀ।
ਗੱਪ ਮਾਰਦਾ ਇਹ। ਪਰਸੋਂ ਨੂੰ ਥਾਈ ਤੇ ਚੜਾ ਕੇ ਲਿਆਇਆ ਮੈਂ, ਚਾਪੜਾ ਨਾਲ ਅੱਧਾ ਸਰਕੰਜਾ ਕਰਤਾ। ਹਾਂ,
ਅੱਛਾ ਹਾਂ ਪਤਾ ਹੀ ਹੈ। ਤੇ ਉਹ ਪੈਸੇ ਫਿਰ ਖਾਤੇ ਚ ਆ ਗਏ ਤੇਰੇ ਗੁਲਗੁਲੇ ਪਏ ਚ?
ਗੁਲਗੁਲੇ ਭੇਜਣੀ ਬਾਪੂ, ਗੂਗਲ ਪੇ ਹੁੰਦਾ, ਗੁਲਗੁਲੇ ਪੇ ਨਹੀਂ ਹੁੰਦਾ ਬੁੜਿਆ।
ਹਾਂ ਅੱਛਾ ਅੱਛਾ, ਉਹ ਤਾਂ ਮੈਨੂੰ ਮੇਰੇ ਪੁੱਤਾਂ ਤੇ ਮਾਣ ਹੈ।
ਹਾਂ
ਬਾਕੀ ਪੋਖਰਾ ਭਾਈ ਰੱਬ ਨੇ ਮੈਨੂੰ ਮੁੰਡੇ ਨਹੀਂ ਹੀਰੇ ਦਿੱਤੇ, ਹੀਰੇ। ਹਾਂ ਤੇ ਤੂੰ ਐ ਕਰ ਫਿਰ, ਜਾ ਕੇ ਤੇ ਆੜਤੀਆਂ ਨਾਲ ਹਿਸਾਬ ਕਰਾ ਤੇ ਨਾਲੇ 20 ਲੱਖ ਰੁਪਏ ਲਈ ਆਪਾਂ ਥਾਰ ਕਢਾ ਕੇ ਲਿਆਉਣੀ ਨਵੀਂ।
ਹਾਂ, ਚੱਲ ਲਿਆਉਣਾ।
ਸਾਲਿਆਂ ਨੂੰ ਬੰਨ ਕੇ ਕੁੱਟਣਗੇ ਉੱਥੇ, ਕਿਹੜਾ 20 ਲੱਖ।
ਉਹ ਉਹਨੂੰ ਪਰ 20 ਲੱਖ ਰੁਪਈਆ ਤਾਂ ਉਹਦਾ ਉਹ ਕਰਦਾ ਸੀ।
ਕਿਹਦਾ?
ਉਹ ਤੇਰਾ ਬਾਪੂ ਲੈਣ ਆਇਆ ਸੀ, ਤੂੰ ਗਿਆ ਸੀ ਕਿ ਲੈਣ ਉਹਨਾਂ ਤੋਂ?
ਉਹ ਪੈਸੇ ਤਾਂ ਮੈਂ ਲੈਣ ਗਿਆ ਸੀ ਸ਼ੇਰਾ, ਫਿਰ ਮੈਂ ਟਾਲ ਕਰਤੀ, ਮੈਂ ਕਿਹਾ ਮੈਂ ਮੁੰਡਿਆਂ ਦੇ ਹੱਥ ਤੁਹਾਡੇ ਹੱਥ ਕਬੀਲਦਾਰੀ ਹੈ ਫਿਰ।
ਅੱਛਾ, ਤੇ ਤੂੰ ਉਹ ਗੱਡੀ ਕਿਉਂ ਫੜਾਈ ਉਹਨੂੰ ਆੜਤੀਏ ਨੂੰ, ਉਹ ਜਿਹੜੀ ਲਿਆਂਦੀ ਆ ਮੈਂ ਸਕਾਰਪੀਓ ਨਵੀਂ ਕਢਾ ਕੇ?
ਕਿਹਨੂੰ? ਉਹ ਚੱਲ ਕੋਈ ਨੀ, ਉਹ ਕਹਿੰਦਾ ਮੈਂ ਕੁੜੀ ਦਾ ਦਾਂ ਤੂੰ ਦੇਖਣ ਆਉਣਾਗਾ, ਜਾਣਾ ਉਹਨੇ।
ਜਾਣਾ ਕੁੜੀ ਦਾ ਉਹ ਝਰੀਟਾ ਪਾ ਦੂ ਐ, ਗੱਡੀ ਮੰਗ ਵੀ ਨਾ ਦਿਆ ਕਰ ਹਰੇਕ ਬੰਦੇ ਨੂੰ।
ਚੱਲ ਕੋਈ ਨੀ, ਤੂੰ ਪਸ਼ੂ ਡੰਗਰੇ ਦਾ ਕਰ ਫਿਰ।
ਚੱਲ ਹਾਂ, ਮੈਂ ਜਾਨਾ ਕਰਦਾ, ਮੈਂ ਸਿਰ ਨੂੰ ਭੇਜਦਾ ਉਧਰ।
ਆਹ ਚੱਲ ਹੋਰ ਫਿਰ ਪੋਖਰਾ ਤੇਰੇ ਸੁਣਾ ਭਾਈ, ਪਰਿਵਾਰ ਰਾਜੀ ਖੁਸ਼ੀ ਆ?
ਠੀਕ ਆ, ਵਧੀਆ ਵਧੀਆ, ਰੰਗ ਲੱਗਿਆ ਭਰਾਵਾ ਪਰਮਾਤਮਾ ਦੇ।
ਹਾਂ ਰੰਗ ਤਾਂ ਲੱਗੇ ਆ। ਤੇ ਉਹ ਜ਼ਮੀਨ ਜੀ ਗਹਿਣੇ ਪਈ ਸੀ, ਛਡਾ ਲਈ ਫਿਰ?
ਕਿਹੜੀ ਜ਼ਮੀਨ ਆ?
ਉਹ ਜਿਹੜੀ ਇਧਰਲੇ ਪਾਸੇ ਸੀਗੀ ਤੁਹਾਡੀ।
ਕਿਹੜੀ ਜ਼ਮੀਨ ਯਾਰ, ਗਹਿਣੇ ਕਿਹੜੀ ਸੀ? ਆਪਾਂ ਤਾਂ ਲੈਤੀ ਆ ਯਾਰ ਉਹ।
ਪਰ ਸਹੀ ਗੱਲ ਉਹ ਆ ਵੇਚ ਕੇ ਖਾ ਗਏ, ਲੈਤੀ ਇਹਨਾਂ ਨੇ ਵੱਡੇ ਸਰਦਾਰ। ਤੇ ਉਹ ਮੈਂ ਤੈਨੂੰ ਐ ਪੁੱਛਦਾ ਸੀਗਾ ਯਾਰ, ਹੁਣ ਤਾਂ ਪੈਸੇ ਤੈਨੂੰ ਕਣੀ ਵਾਹਵਾ ਚਿਰ ਹੋ ਗਿਆ ਮੋੜ ਦਿੰਦਾ।
ਪੈਸੇ ਕਿਸ ਤਰ੍ਹਾਂ ਤੂੰ ਕਿੱਥੋਂ ਕਾਹਦੇ ਲੈਣੇ ਹੋਏ?
ਲੈ ਹੁਣ ਮੁੱਕਰ ਗਏ।
ਦੱਸ ਫਿਰ ਕਾਹਦੇ ਲੈਣੇ ਤੂੰ?
ਓਏ ਉਹ ਤਾਂ ਦਿੱਤੇ ਨਹੀਂ ਸੀ ਤੁਹਾਨੂੰ ਮੈਂ ਯਾਰ, ਜੋ ਤੁਸੀਂ ਦਾ ਰੌਲਾ ਜਿਹਾ ਹੋਇਆ ਤੁਹਾਡਾ ਉਹਨਾਂ ਨਾਲ, ਉਹ ਸੁਰਜਣ ਕਿਆਂ ਨਾਲ ਲੜਾਈ ਹੋਈ ਐ, ਉਹ ਤਾਂ ਮੈਂ ਤੁਹਾਨੂੰ ਤੁਰਤ ਆੜਤ ਕੇ ਤੋਂ 2 ਲੱਖ ਰੁਪਏ ਫੜ ਕੇ ਲਿਆ ਕੇ ਦਿੱਤਾ।
ਕਾਹਦਾ ਰੌਲਾ ਹੋ ਗਿਆ? ਓਏ ਮੈਨੂੰ ਤਾਂ ਭਰਾਵਾ ਪਤਾ ਨੀ, ਫਿਰ ਮੁੰਡਿਆਂ ਮਾਂਡਿਆਂ ਨੂੰ ਪਤਾ ਹੋਊਗਾ।
ਹਾਂ ਬਸ ਹੁਣ ਮੁੰਡੇ ਮੂਹਰੇ ਕਰਦੇ ਤੂੰ ਲਿਆ ਕੇ।
ਹਾਂ ਮੈਨੂੰ ਨੀ ਪਤਾ ਪੈਸੇ ਪੂਸਾਂ ਦਾ।
ਨਾ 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 ਨਾ, ਆਹ ਗੱਲ ਨਹੀਂ ਭਰਾਵਾ, 2 ਲੱਖ ਰੁਪਏ ਮੋੜ। ਸਾਡੇ ਤਾਂ ਆਪਦੇ ਘਰੇ ਦੁਖੀ ਹੋਏ ਬੈਠੇ ਅਸੀਂ ਯਾਰ, ਮੁੰਡੇ ਮੇਰੇ ਗਲ ਪੱਟਦੇ ਹੈਗੇ।
ਮੁੰਡੇ ਤਾਂ ਤੇਰੇ ਲਾਜ਼ਮੀ ਲੱਗਿਆ ਸਾਲੇ ਰੰਗ ਕਰਦੇ ਹਾਜ਼ਰੀ ਵਾਲੇ।
ਨਾ ਨਾ ਕਿਵੇਂ ਕੀ ਹੋ ਗਿਆ?
ਉਹ ਕੁਛ ਨੀ, ਮੈਂ ਕਿਹਾ ਪਾਣੀ ਪੂਣੀ ਤਾਂ ਪਿਆ ਦੇ ਫਿਰ।
ਪਾਣੀ ਪਾਣੀ ਪਿਆ ਦਿੰਨੇ ਆ। ਉਹ ਚੜਿਆ ਓਏ, ਓਏ ਉਹਨੂੰ ਗਾਲ ਦੇ ਨੇ ਮੱਥੇ ਮਾਰ ਪਾਣੀ ਦੀ ਘੁੱਟ ਜਾਵੇ ਯਾਰ, ਕਦੋਂ ਦਾ ਰੋਡਾ ਲੱਗ ਰਿਹਾ ਆ ਕੇ।
ਹੋ।
ਹੋਰ ਸੁਣਾ ਫਿਰ।
ਆਪਣੇ
ਕੇ ਆਇਆ। ਹਾਂ, ਪੂਰੀ ਚੌਥੀ।
ਕੁੱਤੀ।
ਹਾਂ, ਇਹ ਕੁੱਤੀ ਹੁੰਦਾ ਸ਼ਰਾ ਇਹ।
ਓਏ ਓ ਕੁੱਤੀ, ਕੁੱਤੀ ਦਾ ਕੀ ਪਤਾ?
ਓਏ ਕੁੱਤੀ ਨਹੀਂ, ਕੁੱਤੀ ਸਾਡੇ ਜ਼ਮਾਨੇ ਚ ਆਈਂ ਪੜਦਾ ਹੁੰਦਾ ਸੀ। ਲੈ ਸ਼ਰਾ, ਰੇਤਾ ਕੱਢ ਚੋਂ ਮਾੜਾ ਜਿਹਾ।
ਮੇਰੇ ਸਾਲੇ ਦੀ ਨਹੀਂ ਪਤਾ ਪੈਟਵਾਲ ਹੁੰਦੀ ਹੈ ਕਿ ਬੁੜੀ ਹੁੰਦੀ ਆ।
ਲੈ ਸ਼ਰਾ, ਕੱਢ ਕੇ ਰੇਤਾ ਕੱਢ ਚੋਂ ਮੈਨੂੰ ਦੀਦਾ ਕੱਢ। ਮੇਰੇ ਥੱਲੇ।